ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਦੋ ਮੱਝਾਂ ਤੇ ਦੋ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ, ਤੇ ਇੱਕੋ ਹੀ ਮੱਝ ਤੁਹਾਨੂੰ ਸੂਈ ਸਵਾਈ ਦਿਖਾਉਣੀ ਤੇ ਬਾਕੀ ਸਾਰੀਆਂ ਤੁਹਾਨੂੰ ਗੱਭਣਾਂ ਹੀ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਵਾਹਿਗੁਰੂ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਆਪਣਾ ਉੱਤਮ ਸਿੰਘ ਜੀ।
ਹਾਂਜੀ।
ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 98554 76701। ਦੂਸਰਾ ਨੰਬਰ ਇੱਕ ਹੋਰ ਜੋ 98142 55054।
ਠੀਕ ਹੈ। ਤੇ ਅੱਜ ਜਾਰੀਆਂ ਗੱਭਣਾਂ ਹੀ ਆ ਨਾ, ਇੱਕੋ ਸੂਈ ਹੈ?
ਅੱਜ ਆਪਣੇ ਕੋਲ ਗੱਭਣ ਜੇ ਦੋ ਵੜਾਂ ਗੱਭਣਾਂ ਜੇ ਤੇ ਇੱਕ ਝੋਟੀ ਨੀਲੀ ਦੀ ਜੇ, ਉਹ ਵੀ ਗੱਭਣ ਜੇ, ਤੇ ਇੱਕ ਸੂਈ ਮੈਂਹ ਜੇ।
ਠੀਕ ਹੈ।
ਚਾਰ ਪਸ਼ੂ ਅੱਜ ਟੋਟਲ ਜੀ।
ਚਲੋ ਸ਼ੁਰੂਆਤ ਫਿਰ ਅੱਜ ਜਰਸੀ ਤੋਂ ਕਰ ਲਈਏ ਆਪਾਂ।
ਹਾਂਜੀ ਹਾਂਜੀ।
ਥਣ ਜਿਹੜਾ ਬੜਾ ਲਾਜਵਾਬ ਹੈ ਇਹਦਾ।
ਠੰਡੀ
ਥਣ ਆਪਾਂ ਦੇਖ ਸਕਦੇ ਲਾਗੇ ਤੋਂ, ਕਾਫੀ ਕਮਾਲ ਦਾ ਥਣ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਦਿਖਣ ਦੀ ਹੈ।
ਬਾਕੀ ਠੰਡੀ ਧੀਰੀ ਬਹੁਤ ਹੈ। ਇਹ ਆਖ ਇਦਾਂ ਹੀ ਅਜੇ ਭਾਵੇਂ ਗੱਭਣ ਫਿਰੇ, ਪੂਰਾ ਚਵਾਈ ਚਾਹੁੰਦਾ, ਥਣ ਭਰੇਗੀ ਅਜੇ ਲੰਬਾ ਹੋਊਗਾ ਜੀ।
ਠੀਕ ਆ। ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੇਖੋ ਜੀ, ਇਹ ਜਰਸੀ ਜੇ ਹੈਗੀ ਤੇ ਬਾਕੀ ਠੰਡੀ ਧੀਰੀ ਥੋੜੀ ਜਿਹੀ ਕ੍ਰੋਸ ਆ। ਤੇ ਦੁੱਧ ਵੇਖੋ, ਤੁਹਾਨੂੰ ਪਤਾ ਮੌਸਮ ਗਰਮੀ ਦਾ, ਐਵੇਂ ਕਹਿ ਦਈਏ 20 ਲੀਟਰ ਭਰੇਗੀ ਬਾਈ, ਦੁੱਧ 13-14 ਲੀਟਰ ਮਾਰਨਾ ਕੱਢੀ ਜਾਏਗੀ।
ਠੀਕ ਆ। ਚਲੋ
ਬਾਕੀ ਸੇਵਾ ਨਾਲ ਕੋਈ ਵੱਧ ਵੀ ਕਰ ਸਕਦਾ ਆ।
ਇਹੋ ਜਿਹੀ ਗਾਂ ਇੰਨਾ ਕੁ ਕੱਢੀ ਜਾਵੇ ਨਾ ਤੇ ਬੜਾ ਹੁੰਦਾ ਵਾ।
ਨਹੀਂ, ਇਹਨਾਂ ਦਾ ਨਾਰਮਲ ਭਰੇਗੀ 14 ਲੀਟਰ ਜਿਹੜਾ ਦੁੱਧ ਆ ਨਾ।
ਤੋਰੋ ਹਾਂ, ਕਿਉਂਕਿ ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ।
ਬਾਕੀ ਥਣ ਥੁਣ ਬੜਾ ਕਮਾਲ ਦਾ ਲੱਗਾ। ਹਾਂਜੀ ਹਾਂਜੀ। ਖਾਣ ਵਾਲਾ ਸੰਘਣਾ ਦੁੱਧ ਹੁੰਦਾ ਵਾ।
ਤੇ ਬਾਕੀ ਇਹ ਵੀ ਅਜੇ ਭਰਨੀ ਆ ਥੱਲਿਓਂ ਚੰਗੀ। ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਚਲੋ ਕੱਦ ਵਜਨ ਇਹਦਾ ਠੀਕ ਹੈ, ਬਾਕੀਆਂ ਨਾਲ ਥੋੜਾ ਬਹੁਤਾ ਫਰਕ ਹੈ। ਤੇ ਸੂਣ ਤੱਕਰ ਚੰਗੀ ਭਰਨੀ ਥੱਲੇ। ਤੇ ਇਹਦਾ ਫਿਰ ਮੁੱਲ ਵੀਰ ਜੀ ਜਾਇਜ਼ ਜਿਹਾ ਹੀ।
ਵੀਰ ਜੀ ਵੇਖੋ, ਪਲੀ ਜੁੜੀ ਵਹਿੜ ਆ ਤੇ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਤੇ ਬਾਕੀ ਵਹਿੜ ਵੇਖੋ ਪਲੀ ਆ, ਹੱਕ ਵੇ ਰੱਖ ਲਈ ਆ ਵੀ 40-45 ਹਜ਼ਾਰ ਮੁੱਲ ਕਰੀਏ, ਪਰ ਆਪਾਂ ਜਾਇਜ਼ ਦੇ ਦੇਣੀ ਆ।
ਹਾਂਜੀ। ਕਿੰਨੇ ਦੀ?
37,000 ਰੁਪਏ ਦੇ ਦਾਂਗੇ ਵੀਰ ਜੀ।
37,000 ਦੀ। ਉਹ ਚੋਂ ਵੀ ਕਰ ਦੋਗੇ ਮਾਨਤਾਨ?
ਹਾਂਜੀ ਹਾਂਜੀ। 1000 ਹੋਰ ਛੱਡ ਦਾਂਗੇ, 36,000 ਦੀ ਦੇ ਦਾਂਗੇ।
ਤੇ ਚਲੋ ਬਾਕੀ ਕੋਈ ਫੋਨ ਲਾਵੇ ਹਨਾ ਇੱਕ ਵਾਰੀ।
ਨਹੀਂ ਵੀਰ, ਜੇ ਜਾਤ ਦੀ ਮਹਿੰਗੀ ਹੋਵੇ 35,000 ਦੇ ਦਾਂਗੇ, 1000 ਹੋਰ ਛੋਟ ਕਰ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ, ਖਾਲੀ ਨਹੀਂ ਜਾਣ ਦੇਣੇ।
ਖਾਲੀ ਨਹੀਂ ਮੋੜਨਾ ਕਿ ਕਿਸੇ ਨਾਲ।
ਮਾਨਤਾਨ ਪੂਰਾ। ਬਾਕੀ ਆਉਂਦੀ ਨਹੀਂ ਵਹਿੜ ਇੰਨੀ ਦੀ, ਆਪਣਾ ਹੁਣ ਵੀ ਮਾਰਕੀਟ ਨਾਲ ਰੇਟ ਜਿਹੜਾ ਫਿਰ ਵੀ ਘੱਟ ਆ।
ਠੀਕ ਹੈ।
35,000 ਰੁਪਏ। ਬਾਕੀ ਕਿਸੇ ਵੀਰ ਭਰਾ ਦਾ ਫੋਨ ਆ ਜਾਂਦਾ ਆ, ਫਿਰ ਵੀ ਨਾ ਕੋਈ ਨਹੀਂ ਹੈਗੀ, ਹੋਰ ਵੀ ਮਾਨਤਾਨ ਜਿੰਨਾ ਹੋ ਸਕੇ ਵੱਧ ਤੋਂ ਵੱਧ ਕਰਾਂਗੇ ਆਪਾਂ।
ਅੱਛਾ। ਉਹ ਵੀ ਇਹ ਵੀ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਤੁਸੀਂ ਵੀ ਵਾਧਾ ਘਾਟਾ ਕਰਕੇ ਜੋ ਵੀ ਥੋੜਾ ਬਹੁਤਾ ਮਾਨਤਾਨ ਕਰਕੇ ਤੇ ਦੇ ਦਿਓ ਅੱਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮੋੜ ਦੇਣੀ। ਬਾਕੀ ਠੰਡੀ ਤੇਰੀ ਬੱਚੀ ਆ, ਖਾਣਾ ਮੱਝਾਂ ਦਾ ਪ੍ਰੋਪਰ ਹੋਣੇ ਹੱਥ 'ਚ ਆਉਣਾ ਇਹਦਾ ਵੀ।
ਠੀਕ ਆ।
ਤੇ ਇੱਕ ਆ ਵੀ ਗੱਭਣੀ ਆ ਨਾ, ਇਹ ਵੀ ਜਰਸੀ ਕ੍ਰੋਸ ਹੀ ਆ।
ਹਾਂਜੀ, ਕ੍ਰੋਸ ਜਰਸੀ ਸਾਹੀਵਾਲ ਪੱਖ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਇਹ ਵੀ 13-14 ਲੀਟਰ ਭਰੇਗੀ, ਬਾਕੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਦਿਲ ਹੱਥ ਲਾਓ, ਕੋਈ ਉਹੋ ਜਿਹੀ ਨਹੀਂ ਹੈਗੀ ਵੀ ਜਾਂ ਮਾਰਨ ਵਾਲੀ ਜਿੱਥੇ ਮਰਜ਼ੀ ਆ।
ਠੀਕ ਆ।
ਦੇਣਾ ਜੇ ਕੋਈ 10 ਲੈਂਦੀ ਹੈ ਇਹ ਵੱਛੀ।
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਆਹ ਦੇਖ ਸਕਦੇ ਥਣ। ਤੇ ਮਿਲਕ ਵੇਨ ਇਹਦੀ ਵੀ ਚੰਗੀ ਆ। ਖੋਲੋ ਫਿਰ, ਤੋਰੀਏ ਇਹਨਾਂ। ਇਹ ਆ ਵੀ ਦਿਨ ਜਿਹਨੇ 10-15 ਲੈ ਜਾਣੇ, ਪਰ ਚੰਗੀ ਭਰਨਾ ਇਹਨੇ ਵੀ, ਥੱਲੇ ਹਵਾਨੇ 'ਚ ਵੱਟ ਵੁੱਟ ਚੰਗੇ ਆ। ਲੈ ਜਾ ਵੀਰ ਜੀ। ਤੇ ਇਹਦਾ ਫਿਰ ਮੁੱਲ?
ਵੀਰ ਜੀ, ਮੁੱਲ ਕਰਾਉਣ ਨੂੰ ਭਾਵੇਂ ਦਾ 35 ਕਰਾ ਲਓ, 32 ਕਰਾ ਲਓ।
ਹਾਂਜੀ।
ਇਹ ਦੇਣ ਵਾਲੀ ਗੱਲ ਹੀ ਆ ਵੀ ਉਹ ਤਾਂ 30,000 ਦਾ ਹੱਕ ਰੱਖਦਾ ਵੀ 30 ਤੋਂ ਵੱਧ ਹੀ ਜਾਏ, ਪਰ ਆਪਾਂ 28,000 ਰੁਪਏ ਦੇ ਦਾਂਗੇ ਵੀਰ, 28,000 ਦੀ ਦੇ ਦਾਂਗੇ।
ਅੱਛਾ, 28,000 ਦੀ। ਬਾਕੀ ਇਹ ਆ ਵੀ ਜਿੱਦਣ ਇਹ ਤਿਆਰ ਹੋਈ,
ਤਿਆਰ ਹੋਈ ਤੇ ਬਾਹਰ 40,000 ਦੀ, ਸਿਰਫ ਦਿਨ 10 ਦੀ ਸਾਂਭ ਦੀ ਗੱਲ ਆ।
ਸਾਂਭ ਦੀ ਗੱਲ ਆ ਹੁਣ ਬਸ।
10 ਲਾ ਦੇ 12 ਲਾ ਦੇ, ਜੇ ਕੋਈ ਸਾਂਭ ਲੇਗਾ 40,000 ਦੀ ਵੱਛੀ ਇਹੋ ਵੇਚ ਲੂਗਾ।
ਤੇ ਦੁੱਧ ਕਿੰਨਾ ਦੱਸਿਆ ਸੀ ਚਵਾਈ ਜਾਊਗੀ?
ਦੁੱਧ 14 ਲੀਟਰ ਕੱਢੀ ਜਾਏਗੀ 13-14 ਮਾਨ ਨਾਲ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਿਹੜੀ ਆ ਗਈ ਆਪਣੇ ਕੋਲ ਨੀਲੀ ਦੀ ਝੋਟੀ, ਚੰਗੀ ਭਾਰੀ ਝੋਟੀ ਆ ਜਿਹੜੀ, ਤੇ ਥੱਲਿਓਂ ਚੰਗੀ ਭਰਨ ਦੀ ਆ ਇਹ ਵੀ, ਅਜੇ ਦਿਨ ਇਹ ਵੀ ਖੜਦੀ ਆ।
ਇਹ ਝੋਟੀ ਨੀਲੀ ਦੀ ਜਿਹੜੀ। ਹਾਂਜੀ, ਦੇਣਾ ਜੇ ਖੜਦੀ ਹੈ ਝੋਟੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੇਖੋ ਜਿੱਦਾਂ ਪਲੀ ਜਿਹੜੀ ਝੋਟੀ ਆ, ਜਿੱਦਾਂ ਕਹਿੰਦੇ ਜ਼ਮੀਨ ਰੋਹੀ ਦੀ ਝੋਟੀ ਲੋਹੀ ਦੀ, ਲੋਹੀ ਨੀਲੀ ਆ।
ਹਾਂਜੀ। ਅੱਛਾ,
ਹਾਂਜੀ, ਲੋਹੀ ਪੱਖ ਰੱਖਦੀ ਆ ਤੇ ਬਾਕੀ ਥਾਂ ਨੂੰ ਵਧੀਆ ਦੇਣਾ ਜੇ ਕੋਈ 10-12 ਦੁੱਧ ਇਹਨੇ 15-16 ਲੀਟਰ ਕਿਹੜਾ ਨਾਰਮਲ ਭਰੇਗੀ।
ਠੀਕ ਹੈ, ਤੋਰੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ।
ਬਾਕੀ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ ਤੇ ਸਿੰਗਾਂ ਤੋਂ ਵੀ ਚਲੋ ਫੱਬਦੀ ਆ ਜਿਹੜੀ।
ਬਿੱਲੀਆਂ ਬਿੱਲੀਆਂ।
ਥਣ ਵੀ ਚੰਗੇ ਗੈਪ ਤੇ ਲੱਗਾ ਵਾ, ਪੂਰੇ ਵਜਨ ਚ ਆ ਕੇ ਕੱਦ ਵਜਨ ਚ ਝੋਟੀ ਆ ਜਿਹੜੀ, ਅਲੱਗ ਜਿਹੀ ਚੀਜ਼ ਆ। 10 ਮੱਝਾਂ 'ਚ ਬੱਝੀ ਹੋਊਗੀ ਤੇ ਵੱਖਰੀ ਵਿਖੂਗੀ ਜਿਹੜੀ ਇਹੋ ਜਿਹੀ, ਕਿਉਂਕਿ ਨਾਲ ਲੋਹੀ ਵੀ ਆ ਤੇ ਨਾਲ ਨੀਲੀ ਵੀ ਆ।
ਆ ਥਣ ਦੇਖ ਸਕਦੇ ਤੇ ਵੀ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਦਿਖਣ ਦੀ ਇਹਦੀ ਵੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਵੀਰ ਜੀ, ਜਿੱਦਾਂ ਦੀ ਪਲੀ ਜੁੜੀ ਕੱਦ ਵਾਲੀ ਝੋਟੀ ਆ। ਮੁੱਲ ਕਰਾਉਣ ਨੂੰ ਭਾਵੇਂ ਲੱਖ ਸਵਾ ਲੱਖ ਕਰਾ ਲਓ, ਪਰ ਆਪਾਂ ਲੱਖ ਵੀ ਨਹੀਂ ਕਰਨਾ, 95 ਵੀ ਨਹੀਂ ਕਰਨਾ, 90 ਵੀ ਨਹੀਂ ਜੇ ਕਰਨਾ ਹੈਗਾ।
ਹਾਂਜੀ। ਹਾਂਜੀ। ਅੱਛਾ। ਕਿੰਨਾ ਕਰਨਾ? 88?
ਨਹੀਂ, 88 ਵੀ ਨਹੀਂ ਜੇ ਕਰਨਾ ਹੈਗਾ, 87 ਵੀ ਨਹੀਂ ਜੇ ਕਰਨਾ, 85 ਵੀ ਨਹੀਂ ਜੇ ਕਰਨਾ ਹੈਗਾ।
87? 85?
ਆਪਾਂ
ਕਿ ਆਪ ਹੀ ਦੱਸ ਦੋ ਫਿਰ।
82,000 ਦੀ ਝੋਟੀ ਦੇ ਦਾਂਗੇ ਵੀਰ, 82,000 ਦੀ।
ਅੱਛਾ, 82,000 ਦੀ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਣ ਤਾਨ ਕਰਾਂਗੇ ਜਿਹੜਾ ਵੀ ਖੁੱਲਾ ਮਾਣ ਤਾਨ ਕਰਾਂਗੇ।
ਖੁੱਲਾ ਕਰ ਦੋਗੇ ਕਿ?
ਬਾਕੀ ਝੋਟੀ ਕਹਿੰਦੀ ਹੁੰਦੀ ਆ, ਝੋਟੀ ਲੱਖ ਰੁਪਏ ਬਾਹਰ ਵਿਕਣ ਵਾਲੀ ਹੈ ਵੀਰ ਜੀ, ਪਰ ਨਹੀਂ, ਆਪਾਂ ਜਿਹੜਾ ਡਿਸਕਾਊਂਟ ਕਰਕੇ ਦਾਂਗੇ ਭਾਅ ਵੱਟੇ ਨਾ ਕਿਸੇ ਨੂੰ, ਫੇਰ ਹੀ ਆਪਣਾ ਫੋਨ ਤੇ ਮਾਲ ਜਾਏਗਾ।
ਬਸ ਇਹ ਹੈ ਕਿ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ, ਹਨਾ? ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਸੂਈ ਸਵਾਈ ਆ ਗਈ ਆਪਣੇ ਕੋਲ।
ਹਾਂਜੀ, ਇਹ ਸੂਈ ਸਵਾਈ ਜੀ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਇਹਦੇ ਕੋਲ ਠੰਡਾ ਕਰਕੇ 10 ਲੀਟਰ ਤੋਂ ਬਾਹਰ ਦੁੱਧ ਜਿਹੜਾ ਹੁਣ ਦੋ ਟਾਈਮ ਦਾ, ਹਾਂਜੀ, ਤਿਆਰ ਆ।
ਤਿਆਰ ਆ। ਤੇ ਮਗਰ ਕੱਟੀ
ਮਗਰ ਕੱਟੀ ਜੇ ਸੂਈ ਨੂੰ ਕੋਈ ਮਹੀਨੇ ਤੋਂ ਉੱਪਰ ਡੇਢ ਲੱਗ ਹੋ ਗਿਆ ਜੀ। ਤੇ ਬਾਕੀ ਚੋਣ ਚਾਣ ਜੀ ਬਹੁਤ ਵਧੀਆ ਲੱਗੀ ਹੈ ਮੈਂ।
ਤੋਰ ਦੋ ਫਿਰ ਇੱਕ ਵਾਰੀ। ਬਾਕੀ ਕੱਦ ਕਾਠ ਇਹਦਾ ਚੰਗਾ ਉੱਚਾ ਵਾ। ਤੇ ਮਗਰ ਇਹਦੇ ਕੱਟੀ ਆ, ਦੁੱਧ 10 ਕਿਲੋ ਕਹਿੰਦੇ ਕਿ ਤਿਆਰ ਆ। ਆ ਜਾਓ, ਲੈ ਆਓ ਜੀ।
ਚੰਗੇ ਢਾਂਚੇ ਦੀ ਹੈ, ਕੱਦ ਵਜਨ ਵਾਲੀ ਮੈਂ।
ਤੇ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣਾ ਜੀ ਇਹਦਾ ਵੀ 80 ਕਰਾ ਲਓ, 75 ਕਰਾ ਲਓ ਭਾਵੇਂ,
ਹਾਂਜੀ,
70,000 ਦੀ ਦੇ ਦਾਂਗੇ।
70,000 ਦੀ।
ਹਾਂਜੀ, ਕਰਦੀ ਹੋਰ ਮਾਣ।
ਵਿੱਚੋਂ ਕਰ ਦਈਏ ਕੁਛ ਮਾਣ ਤਾਨ ਤੇ।
ਹਾਂ ਨਾ ਵੀਰ ਜੀ, 65,000 ਦੀ ਦੇ ਦਾਂਗੇ ਹੋਰ ਦੱਸੋ।
ਠੀਕ ਆ,
ਬਾਕੀ ਵੀਰ ਕੋਈ ਫੋਨ ਲਾਏ ਫੇਰ ਵੀ ਇਹ ਨਾ ਆਖੇ ਵੀ ਹਾਂ ਨਹੀਂ, ਹੋਰ ਵੀ ਮਾਣ ਤਾਨ ਜਿੰਨਾ ਵੀ ਹੋ ਸਕੇ ਕਰਾਂਗੇ, ਖੁੱਲਾ ਡੁੱਲਾ ਹਰ ਪਸ਼ੂ ਚੋਂ।
ਠੀਕ ਆ।
ਬਾਕੀ ਆਉਂਦੀ ਨਹੀਂ ਦੁੱਧ ਵਾਲੀ ਝੋਟੀ।
ਬਾਕੀ ਆਪਾਂ ਫੋਨ ਲਾਵੇ ਇੱਕ ਵਾਰੀ ਜ਼ਰੂਰ, ਹਨਾ?
ਫੋਨ ਇੱਕ ਵਾਰੀ ਜ਼ਰੂਰ ਲਾਵੇ, ਆਪਾਂ ਮਾਣ ਤਾਨ ਹਰ ਵੀਰ ਦਾ ਰੱਖਾਂਗੇ।
ਤੇ ਇਹ ਆ ਕਿ ਗੱਬਣਾ ਇੱਥੋਂ ਪਾਸ ਕਰਕੇ ਖੜੇ।
ਪਾਸ ਕਰਕੇ ਸੂਈ ਜਿਹੜੀ ਇੱਥੇ ਚੋ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਖੜੋ ਆਪਣਾ ਮਾਲ।
ਠੀਕ ਆ।
ਹਾਂਜੀ ਹਾਂਜੀ।
ਤੇ ਆਹ ਕੱਟੀ ਜੀ ਇਹਦੀ ਜਿਹੜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ।